ਵਧੀਆ ਉਪਰਾਲਾ ਜੀ, ਇੱਦਾਂ ਦਾ ਉਪਰਾਲਾ ਕਰਦੇ ਰਹਿਣਾ ਚਾਹੀਦਾ। ਸਾਨੂੰ ਪਹਿਲਾਂ ਪਤਾ ਨਹੀਂ ਸੀਗਾ, ਹੁਣ ਅਸੀਂ ਸੋਚਾਂਗੇ ਵੀ ਸਾਡੇ ਜਿਹੜੇ ਹੋਰ ਬੱਚੇ ਲੋੜਵੰਦ ਨੇ ਤਾਂ ਬਾਬਾ ਜੀ ਉਹਨਾਂ 'ਤੇ ਵੀ ਕਿਰਪਾ ਕਰਨ, ਉਹਨਾਂ ਨੂੰ ਵੀ ਆਪਾਂ ਕੋਈ ਸਾਈਕਲ ਜਾਂ ਬੈਗ ਵਗੈਰਾ ਆਪਾਂ ਦੇ ਸਕੀਏ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸ਼ਲਾਘਾਯੋਗ ਕਾਰਜ ਨੇ ਜੀ ਬਾਬਾ ਜੀ ਦੇ। ਅਸੀਂ ਵੀ ਇਹ- ਇਹਨਾਂ ਨੂੰ ਬੇਨਤੀ ਕਰਦੇ ਹਾਂ, ਅੱਗੇ ਤੋਂ ਵੀ ਲੋੜਵੰਦ ਬੱਚਿਆਂ ਦੀ ਐਵੇਂ ਹੀ ਮਦਦ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸ਼ਲਾਘਾਯੋਗ ਕਾਰਜ ਨੇ ਜੀ ਬਾਬਾ ਜੀ ਦੇ। ਅਸੀਂ ਵੀ ਇਹ- ਇਹਨਾਂ ਨੂੰ ਬੇਨਤੀ ਕਰਦੇ ਹਾਂ, ਅੱਗੇ ਤੋਂ ਵੀ ਲੋੜਵੰਦ ਬੱਚਿਆਂ ਦੀ ਐਵੇਂ ਹੀ ਮਦਦ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਤੋਂ। ਸੰਸਥਾ ਸਾਡੀ ਖਾਲਸਾ ਫੋਰ ਸਮਾਜ ਸੇਵਾ ਦਲ ਵੱਲੋਂ ਬੇਅੰਤ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਅਸੀਂ ਬਹੁਤ ਸਾਰੇ ਸਕੂਲਾਂ 'ਚ ਬੱਚਿਆਂ ਨੂੰ ਬੂਟ, ਬੈਗ, ਕਾਪੀਆਂ, ਪੈਨ, ਪੈਨਸਲਾਂ ਅਤੇ ਹਰ ਸਾਲ ਜਦੋਂ ਨਵਾਂ ਸਮੈਸਟਰ ਸ਼ੁਰੂ ਹੁੰਦਾ, ਬੱਚਿਆਂ ਨੂੰ ਵੰਡਦੇ ਹਾਂ।
ਉੱਠ ਜੀ, ਉੱਠ ਜੀ।
ਅਤੇ ਹੁਣ ਵੀ ਸਾਡੇ ਵੱਲੋਂ ਜਿਹੜੀਆਂ ਸਾਈਕਲੀਆਂ, ਬੱਚੇ ਜਿਹੜੇ ਸਕੂਲ ਜਾਣ ਲੱਗਿਆਂ ਜਿਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ, ਉਹਨਾਂ ਬੱਚਿਆਂ ਨੂੰ ਥਾਂ ਪਰ ਥਾਂ ਜਾ ਕੇ ਸਾਈਕਲ ਦਿੱਤੇ ਜਾ ਰਹੇ ਨੇ। ਹੋਰ ਵੀ ਜਿਹੜੇ ਲੋੜਵੰਦ ਹੋਣਗੇ ਇੱਥੇ ਬੱਚੇ, ਉਹਨਾਂ ਨੂੰ ਆਪਾਂ ਸਾਈਕਲ ਦੇਵਾਂਗੇ, ਕਿਉਂਕਿ ਇਸ ਸਕੂਲਾਂ ਦੇ ਵਿੱਚ ਸਾਡੇ ਵੱਲੋਂ ਬੂਟੇ ਜਿਵੇਂ ਲਾਉਣੇ, ਫਲਦਾਰ ਬੂਟੇ ਹੋ ਗਏ, ਹੋਰ ਵੀ ਸਟਾਫ ਦੇ ਨਾਲ ਮਿਲ ਕੇ ਜਿਹੜੀ ਵੀ ਕੋਈ ਘਾਟ ਹੋਏਗੀ ਕਿਸ ਤਰ੍ਹਾਂ ਦੀ, ਉਹ ਅਸੀਂ ਨਾਲ ਲੱਗ ਕੇ ਸੇਵਾ ਕਰਾਂਗੇ।
ਕਰੀਨਾ ਮੈਂ ਦੇਖ ਕੇ ਕਿੰਨੀ ਖੁਸ਼ੀ ਹੋ ਰਹੀ, ਖੁਸ਼ੀ ਹੋ ਰਹੀ ਹੈ ਨਾ? ਹੈ ਹੁਣ ਪੜ੍ਹਾਈ ਵਧੀਆ ਕਰੇਂਗੇ?